ਹੈਲੋ, ਮਾਈਕਲ ਭਾਜੀ, welcome ਜੀ।
ਹੋ ਗਈ ਹੈ, ਹੋ ਗਈ।
ਅਸੀਂ ਮੰਗਦੇ ਤੇਰੇ।
ਹੈਲੋ, ਓਏ ਲਵਲੀ।
ਜਿੰਨੀ ਭਾਜੀ, ਛੋਟੀਆਂ ਸ਼ੀਲਡਾਂ ਲੈ ਆਵੋ ਬਾਹਰ, ਦੇ ਦਿਓ ਦੋ ਕੁ। ਲੋਈਆਂ ਪਾ ਦਿੰਦੇ ਆ।
ਇੱਧਰ ਦੇਖਿਓ ਭਾਜੀ ਸਾਹਮਣੇ।
ਜੋ ਬੋਲੇ ਸੋ ਨਿਰਭੈ। ਵਾਲਮੀਕੀ ਸ਼ਬਦ।
ਬੜੇ ਭਾਈ, ਇੱਧਰ ਦੇਖਿਓ ਸਾਹਮਣੇ।
ਯੂਥ ਵਿੰਗ ਦੇ ਚੇਅਰਮੈਨ ਰਿਸ਼ਪਾਲ ਭਾਜੀ, ਰਿਸ਼ਪਾਲ ਜੀ, ਰਿਸ਼ਪਾਲ।
ਦਲਿਤ ਸੁਰੱਖਿਆ ਸੈਨਾ ਡੀਐਸਐਸ ਭਾਰਤ ਵੱਲੋਂ ਜਿਹੜਾ ਪਾਵਨ ਵਾਲਮੀਕੀ ਲਵ ਕੁਸ਼ ਵਿਜੇ ਦਿਵਸ ਦੇ ਉਪਲਕਸ਼ ਵਿੱਚ ਜਿਹੜਾ ਵਿਸ਼ਾਲ ਮੇਲਾ ਕੀਤਾ ਗਿਆ ਵਾ। ਮੈਂ ਦਲਿਤ ਸੁਰੱਖਿਆ ਸੈਨਾ ਰਾਸ਼ਟਰੀ ਚੇਅਰਮੈਨ ਲਵ ਮੱਟੂ, ਜਿੰਨੇ ਵੀ ਅੱਜ ਸਾਥੀ ਇੱਥੇ ਪਹੁੰਚੇ ਆ ਮੇਲੇ ਦੇ ਵਿੱਚ, ਜਿੰਨੇ ਵੀ ਰਾਜਨੀਤਿਕ ਨੇਤਾ, ਧਾਰਮਿਕ ਨੇਤਾ ਪਹੁੰਚੇ ਆ, ਅਸੀਂ ਉਹਨਾਂ ਦਾ ਹਾਰਦਿਕ ਦਿਲੋਂ ਧੰਨਵਾਦ ਕਰਦੇ ਹਾਂ। ਉਚੇਚੇ ਤੌਰ ਤੇ, ਵਿਸ਼ੇਸ਼ ਤੌਰ ਤੇ ਸਾਡੇ ਵਿੱਚ ਸਾਡੇ ਮੁੱਖ ਸੰਚਾਲਕ ਸਾਹਿਬ ਜ਼ਿਲ੍ਹਾ ਸਿੰਘ ਜੀ ਔਰ ਸਾਡੇ ਵਾਈਸ ਚੇਅਰਮੈਨ ਯੂਥ ਪੰਜਾਬ ਰਿਸ਼ਪਾਲ ਜੀ ਪਹੁੰਚੇ ਆ। ਇਹਨਾਂ ਦਾ ਵੀ ਮੈਂ ਤਹਿ ਦਿਲ ਤੋਂ ਧੰਨਵਾਦ ਕਰਦਾ ਵਾਂ। ਔਰ ਜਿਹੜਾ ਮੇਲਾ ਵਾ, ਜਿਹੜਾ ਸਾਡੇ ਰਾਸ਼ਟਰੀ ਅਧਿਅਕਸ਼ ਰਾਹੁਲ ਮਲਿਕ ਜੀ ਔਰ ਸਾਡੀ ਸਮੁੱਚੀ ਜਿੰਨੀ ਟੀਮ ਆ, ਸਾਰੀ ਦੀ ਅਗਵਾਈ ਵਿੱਚ ਕੀਤਾ ਗਿਆ ਵਾ। ਔਰ ਇਸ ਮੇਲੇ ਦੀ ਰੌਣਕ ਨੂੰ ਵਧਾਉਣ ਵਾਸਤੇ ਔਰ ਪਰਮ ਪਿਤਾ ਪਰਮਾਤਮਾ ਭਗਵਾਨ ਵਾਲਮੀਕੀ ਮਹਾਰਾਜ ਦਾ ਆਸ਼ੀਰਵਾਦ ਪ੍ਰਾਪਤ ਕਰਨ ਵਾਸਤੇ ਸਾਡੇ ਪ੍ਰੋਮੋਟਰਸ ਦੇ ਚੇਅਰਮੈਨ ਰਿੰਟੂ ਭਾਜੀ ਔਰ ਸਾਡੇ ਡਿਪਟੀ ਸੀਨੀਅਰ ਮੇਅਰ ਪ੍ਰਿਯੰਕਾ ਸ਼ਰਮਾ ਜੀ ਔਰ ਕਈ ਐਸੇ ਕੌਂਸਲਰ, ਕਈ ਐਸੇ ਨੇਤਾ ਜਿਹੜੇ ਪਹੁੰਚੇ ਮੇਲੇ ਦੇ ਵਿੱਚ, ਪਰਮਾਤਮਾ ਜਿਨ੍ਹਾਂ ਦਾ ਆਸ਼ੀਰਵਾਦ ਪ੍ਰਾਪਤ ਕੀਤਾ ਹੋਵੇ।
Thank you. ਹਾਂਜੀ ਸਰ। ਸਰ, ਆਪਣਾ ਨਾਮ?
ਮੇਰਾ ਨਾਮ ਜ਼ਿਲ੍ਹਾ ਸਿੰਘ ਹੈ, ਜ਼ਿਲ੍ਹਾ ਸਿੰਘ, ਦਲਿਤ ਸੁਰੱਖਿਆ ਸੈਨਾ ਡੀਐਸਐਸ ਭਾਰਤ, ਮੁੱਖ ਸੰਚਾਲਕ ਭਾਰਤ। ਅੱਜ ਪਰਮਪਿਤਾ ਪਰਮਾਤਮਾ ਸ੍ਰਿਸ਼ਟੀਕਰਤਾ ਵਾਲਮੀਕੀ ਜੀ ਦਇਆਵਾਨ, सजदा प्रभु की कलम को, सजदा दुआत को, पता नहीं कैसे भागी कलम आदि के हाथ को, जिसने मिलकर लिखे ग्रंथ। ਅੱਜ ਉਹਨਾਂ ਦਾ ਜਿਹੜਾ ਗੁਣਗਾਨ ਸੀ, ਜਿਹੜਾ ਟੀਮ ਵੱਲੋਂ ਸਾਡੇ ਚੇਅਰਮੈਨ ਭਾਰਤ ਲਵ ਮੱਟੂ ਜੀ, ਅਧਿਅਕਸ਼ ਰਾਸ਼ਟਰੀ ਪ੍ਰਧਾਨ ਰਾਹੁਲ ਮਲਕ ਜੀ ਔਰ ਸਾਡੇ ਯੂਥ ਵਿੰਗ ਦੇ ਪ੍ਰਧਾਨ ਰਛਪਾਲ ਸਿੰਘ ਜੀ, ਬਹੁਤ ਹੀ ਖੂਬੀ ਦੇ ਨਾਲ ਜਿਹੜਾ ਆਪਣਾ ਪ੍ਰਣ ਸੀ ਉਹ ਨਿਭਾਇਆ ਗਿਆ ਔਰ ਪਰਮਪਿਤਾ ਪਰਮਾਤਮਾ ਵਾਲਮੀਕੀ ਮਹਾਰਾਜ ਦਾ ਗੁਣਗਾਨ ਜਿਹੜਾ ਉਹ ਕਰਵਾਇਆ ਗਿਆ। ਦੂਰੋਂ ਨੇੜੋਂ ਜਿਹੜੀ ਸੰਗਤ ਆਈ ਸੀ, ਬਣਦਾ ਜਿਹੜਾ ਮਾਣ ਸਤਿਕਾਰ ਸੀ ਉਹ ਵੀ ਦਿੱਤਾ ਗਿਆ। ਔਰ ਇਸੇ ਤਰ੍ਹਾਂ ਹੀ ਇਹ ਲੜੀਵਾਰ ਜਿਹੜਾ ਸਾਲਾਨਾ ਪ੍ਰੋਗਰਾਮ ਜਿਹੜਾ ਚੱਲਦਾ ਰਹੇਗਾ ਔਰ ਚੱਲਦਾ ਆ ਰਿਹਾ 10 ਸਾਲ ਤੋਂ ਪਿੱਛੇ ਤੋਂ, ਪੁਰਾਣੇ ਤੋਂ। ਤੇ ਬਹੁਤ ਹੀ ਵਧੀਆ ਲੱਗਿਆ ਕਿਉਂਕਿ ਜਿਹੜੀ ਵੀ ਸੰਗਤ ਇੱਥੇ ਪਹੁੰਚੀ ਹੈ, ਉਹਨਾਂ ਪਰਮਾਤਮਾ ਵਾਲਮੀਕੀ ਮਹਾਰਾਜ ਦਇਆਵਾਨ ਸ੍ਰਿਸ਼ਟੀਕਰਤਾ ਦਾ ਆਸ਼ੀਰਵਾਦ ਪ੍ਰਾਪਤ ਕੀਤਾ ਹੈ। ਆਸ਼ੀਰਵਾਦ ਪ੍ਰਾਪਤ ਉਹਨਾਂ ਦਾ ਪਰਮਾਤਮਾ ਵਾਲਮੀਕੀ ਮਹਾਰਾਜ ਦਾ ਕੀਤਾ ਤੇ ਬਾਬਾ ਸਾਹਿਬ ਦਾ ਆਸ਼ੀਰਵਾਦ ਪ੍ਰਾਪਤ ਕੀਤਾ। ਜਿਨ੍ਹਾਂ ਤੇ ਬਾਬਾ ਸਾਹਿਬ ਔਰ ਪਰਮਾਤਮਾ ਵਾਲਮੀਕੀ ਮਹਾਰਾਜ ਦਾ ਆਸ਼ੀਰਵਾਦ ਹੋਵੇ, ਉਹਨਾਂ ਦੀ ਕਮੀ ਨਹੀਂ ਆਂਦੀ। ਮੈਂ ਇਹ ਕਹੂੰਗਾ ਕਿ ਬਾਬਾ ਸਾਹਿਬ ਇਸ ਕਲਯੁਗ ਦੇ ਮਸੀਹਾ ਬਣ ਕੇ ਉੱਭਰੇ ਨੇ। ਦੂਜੀ ਜਗ੍ਹਾ ਜੇ ਬਾਬਾ ਸਾਹਿਬ ਨਾ ਆਂਦੇ, ਜਿਨ੍ਹਾਂ ਦਾ ਅੱਜ ਸਤਿਕਾਰਯੋਗ ਬੂਟਾ ਮੁਹੰਮਦ ਜੀ ਨੇ ਗੁਣਗਾਨ ਕੀਤਾ ਹੈ, ਜੇ ਬਾਬਾ ਸਾਹਿਬ ਇਸ ਧਰਤੀ ਤੇ ਨਾ ਆਂਦੇ ਤੇ ਮੈਂ ਕਹੂੰਗਾ ਵੀ ਕੁਝ ਕੌਮਾਂ ਦੀ ਸਦੀ ਨਾ ਆਂਦੀ।
ਬਾਬਾ ਸਾਹਿਬ ਨੇ ਤਖਤ ਤਾਜ ਬਦਲ ਦਿੱਤੇ ਨੇ। ਚਾਰ ਬੱਚੇ ਤੇ ਪਤਨੀ ਬਿਨਾਂ ਇਲਾਜ ਤੋਂ ਮਰੀ ਏ, ਪਰ ਦਲਿਤਾਂ ਦਾ ਸਿਰ ਉੱਚਾ ਚੱਕ ਗਏ ਨੇ। ਉਸ ਸਮੇਂ ਕਿਤੇ ਬਾਬਾ ਸਾਹਿਬ ਦਾ ਅਸੀਂ ਸਾਥ ਦਿੱਤਾ ਹੁੰਦਾ, ਸੰਗਠਿਤ ਹੋਏ ਹੁੰਦੇ। ਬਾਬਾ ਸਾਹਿਬ ਨੇ ਇੱਕੋ ਗੱਲ ਕਹੀ, ਪੜ੍ਹੋ ਤੇ ਜੁੜੋ ਤੇ ਫਿਰ ਸੰਘਰਸ਼ ਕਰੋ। ਤੇ ਨਾ ਹੀ ਅਸੀਂ ਪੜ੍ਹਦੇ ਹਾਂ ਤੇ ਨਾ ਹੀ ਅਸੀਂ ਜੁੜਦੇ ਹਾਂ ਤੇ ਨਾ ਹੀ ਸੰਘਰਸ਼ ਕਰਦੇ ਹਾਂ, ਕੱਲੀ ਕੱਲੀ ਡਫਲੀ ਵਜਾਉਂਦੇ ਫਿਰਦੇ ਹਾਂ। ਇਹਨਾਂ ਸ਼ਬਦਾਂ ਨਾਲ ਹੀ ਜੈ ਭੀਮ, ਜੈ ਭਾਰਤ, ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਸਭ ਤੋਂ ਪਹਿਲਾਂ ਤੁਹਾਨੂੰ ਸਾਰਿਆਂ ਨੂੰ ਇੱਥੇ ਪਹੁੰਚਣ ਤੇ ਨਿੱਘਾ ਸਵਾਗਤ ਹੈ ਔਰ ਮੈਂ ਸ਼ੁਕਰਗੁਜ਼ਾਰ ਹਾਂ। ਅਸੀਂ ਪੂਰੀ ਦੁਨੀਆ ਵਿੱਚ ਜਾਂਦੇ ਹਾਂ, ਲੇਕਿਨ ਜਿਹੜਾ ਅੱਜ ਇੱਥੇ ਆ ਕੇ ਮੈਨੂੰ ਬਹੁਤ ਚੰਗਾ ਲੱਗਿਆ, ਦਲਿਤ ਸਮਾਜ ਸੈਨਾ ਜਿਹੜੀ ਹੈ, ਉਹ ਹੋਵੇ ਤਾਂ ਫਿਰ ਇਹੋ ਜਿਹੀ ਹੋਣੀ ਚਾਹੀਦੀ ਹੈ। ਸੈਨਾ ਤਾਂ ਬਹੁਤ ਬਣ ਜਾਂਦੀਆਂ, ਲੇਕਿਨ ਸੈਨਾ ਬਣ ਕੇ ਸੈਨਾ ਦਾ ਕੰਮ ਕਰਨਾ ਬੜਾ ਮੁਸ਼ਕਲ ਹੈ। ਤੇ ਅੱਜ ਬੇਹੱਦ ਖੁਸ਼ੀ ਹੋਈ ਹੈ ਮੈਨੂੰ ਸਾਰੇ ਭਰਾਵਾਂ ਨਾਲ ਮਿਲ ਕੇ, ਚਾਹੇ ਮਲਕ ਸਾਹਿਬ ਹੈ, ਚਾਹੇ ਰਿਸ਼ਪਾਲ ਭਾਜੀ ਹੈ, ਚਾਹੇ ਮੱਟੂ ਸਾਹਿਬ ਹੈ, ਚਾਹੇ ਸਾਰੇ ਜਿੰਨੇ ਵੀ ਅਹੁਦੇਦਾਰ ਨੇ। ਔਰ ਸਭ ਤੋਂ ਪਹਿਲੀ ਗੱਲ ਇਹ ਹੈ ਕਿ ਇਹਨਾਂ ਵਿੱਚ ਕੋਈ ਬੋ ਮਿਜਾਜ ਜਾਂ ਮਤਲਬ ਕਹਿ ਸਕਦੇ ਆ ਕਿ ਇਦਾਂ ਦੀ ਕੋਈ, ਜਿਵੇਂ ਕਹਿ ਦਈਏ ਵੀ ਆਕੜ ਵਾਲੇ ਜ਼ਿਆਦਾ ਚੇਅਰਮੈਨ ਹੁੰਦੇ ਆ, ਪ੍ਰਧਾਨ ਹੁੰਦੇ ਆ, ਪਰ ਇਹ ਨਿਮਰਤਾ ਵਾਲੀ ਸੈਨਾ ਆ। ਹਾਂ, ਜੇ ਕੋਈ ਅੜ ਜਾਵੇ ਤਾਂ ਫੇਰ ਤਾਂ ਭਾਈ ਅੜਨ ਤਾਂ ਫਿਰ ਪ੍ਰਭੂ ਵਾਲਮੀਕੀ ਨੇ ਮਹਾਰਾਜ, ਉਹਨਾਂ ਨੇ ਨਹੀਂ ਕਿਸੇ ਨੂੰ ਅੜਨ ਦਿੱਤਾ ਤੇ ਫਿਰ ਸਮਾਜ ਤਾਂ ਨਹੀਂ ਅੜਨ ਦਿੰਦਾ। ਤੇ ਪ੍ਰਭੂ ਵਾਲਮੀਕੀ ਮਹਾਰਾਜ ਦਾ ਅੱਜ ਮੇਲਾ ਜਿਹੜਾ ਕਰਵਾਇਆ ਗਿਆ, ਬੜੇ ਅੱਛੇ ਤਰੀਕੇ ਦੇ ਨਾਲ, ਬੜੇ ਸ਼ਾਨਦਾਰ ਤਰੀਕੇ ਨਾਲ, ਬੜੀ ਸ਼ਰਧਾ ਦੇ ਨਾਲ। ਮੈਂ ਕਹਿ ਸਕਦਾ ਕਿ ਸ੍ਰਿਸ਼ਟੀਕਰਤਾ ਪ੍ਰਭੂ ਵਾਲਮੀਕੀ ਮਹਾਰਾਜ ਦੀ ਇੰਨੀ ਅਪਾਰ ਕਿਰਪਾ ਹੋਈ ਹੈ ਕਿ ਬਹੁਤ ਅੱਛੇ ਤਰੀਕੇ ਦੇ ਨਾਲ ਅੱਜ ਜਿਹੜਾ ਮੇਲਾ ਹੋਇਆ ਤੇ ਮੈਨੂੰ ਵੀ ਬਹੁਤ ਚੰਗਾ ਲੱਗਿਆ, ਹੋ ਸਕਦਾ ਸੰਗਤ ਨੂੰ ਵੀ ਚੰਗਾ ਲੱਗਿਆ ਹੋਵੇ ਜੀ।
ਜਿਹੜੀ ਬੁੱਤ ਦੀ ਬੇਅਦਬੀ ਜਿਹੜੀ ਚੱਲ ਰਹੀ ਸੀ, ਉਹਦੇ ਬਾਰੇ ਬੜਾ ਮੂੰਹ ਤੋੜ ਜਵਾਬ ਤੁਸੀਂ ਇੱਕ ਗਾਇਕੀ ਦੇ ਵਿੱਚ ਦਿੱਤਾ, ਕੀ ਮਨ ਮਹਿਸੂਸ ਕਰਦੇ?
ਦੇਖੋ, ਮਸਲਾ ਇਸ ਗੱਲ ਦਾ ਕਿ ਕਿਸੇ ਨੂੰ ਨਾ ਕਿਸੇ ਨੂੰ ਤਾਂ ਬੋਲਣਾ ਪੈਂਦਾ ਆ, ਤੇ ਜਦੋਂ ਕੋਈ ਵਧੀਕੀ ਹੁੰਦੀ ਹੈ ਤੇ ਉਸ ਵੇਲੇ ਬੋਲਣਾ ਵਾਜਬ ਹੈ। ਤੇ ਵਧੀਕੀ ਇੱਕ ਵਾਰ ਨਹੀਂ ਹੋਈ, ਦੋ ਵਾਰ ਨਹੀਂ ਹੋਈ, ਬਹੁਤ ਵਾਰ ਹੋ ਚੁੱਕੀ ਹੈ। ਬਾਬਾ ਸਾਹਿਬ ਜਿਹੜੇ ਕਹਿ ਸਕਦੇ ਆ ਕਿ ਮਸੀਹਾ ਨੇ, ਬਾਬਾ ਸਾਹਿਬ ਦਲਿਤਾਂ ਦੇ ਮਸੀਹਾ, ਰਹਿਬਰ ਨੇ, ਹੈ ਨਾ ਜੀ। ਬਾਬਾ ਸਾਹਿਬ ਡਾਕਟਰ ਅੰਬੇਡਕਰ ਭੀਮ ਰਾਓ ਜੀ, ਉਹਨਾਂ ਦਾ ਸਮਾਜ ਨੂੰ ਇੰਨੀ ਕੁ ਵੱਡੀ ਦੇਣ ਹੈ, ਜਿਵੇਂ ਪ੍ਰਭੂ ਵਾਲਮੀਕੀ ਜੀ ਕਹਿ ਲਈਏ, ਗੁਰੂ ਰਵਿਦਾਸ ਮਹਾਰਾਜ ਜੀ ਕਹਿ ਲਈਏ, ਔਰ ਉਹਨਾਂ ਦਾ ਵੀ ਇਹ ਕਹਿ ਸਕਦੇ ਆ ਕਿ ਦਰਜਾ ਜਿਹੜਾ ਉਹਨਾਂ ਦਾ ਵੀ ਬਹੁਤ ਵੱਡਾ ਆ ਤੇ ਜਿਹਨੂੰ ਸਮਾਜ ਮੰਨਦਾ ਵੀ ਬਹੁਤ ਹੈ, ਕਿਉਂਕਿ ਸਮਾਜ ਮੰਨੇ ਵੀ ਕਿਉਂ ਨਾ, ਉਹਨਾਂ ਨੇ ਸੰਵਿਧਾਨ ਲਿਖਿਆ, ਔਰ ਸੰਵਿਧਾਨ ਲਿਖਣ ਦੇ ਨਾਲ ਜਿਹੜੇ ਹੱਕ ਮਿਲੇ ਆ, ਜਿਹੜੇ ਅੱਜ ਰਾਜ ਭਾਗ ਮਿਲੇ ਆ, ਉਹ ਬਾਬਾ ਸਾਹਿਬ ਦੀ ਬਦੌਲਤ ਮਿਲੇ ਆ। ਤੇ ਜਿਹੜਾ ਵੀ ਬੰਦਾ ਸ਼ਰਾਰਤ ਕਰੂਗਾ, ਉਹਦੇ ਲਈ ਬੋਲਣਾ ਵਾਜਬ ਹੈ। ਤੇ ਮੈਂ ਇੱਕ ਗਾਣਾ ਗਾਇਆ ਸੀ ਵੀ ਜਿਹੜਾ ਭੀਮ ਦੀ ਕਰੂ ਬੇਅਦਬੀ, ਉਹਦੀ ਮਾੜੀ ਕਿਸਮਤ ਲੱਗਦੀ। ਹਿਸਾਬ ਕਰਾਂਗੇ ਨਗਦੋ ਨਗਦੀ, ਐਸੀ ਭਾਜੀ ਮੋੜਾਂਗੇ, ਬੁੱਤ ਜਿਹੜਾ ਬਾਬਾ ਸਾਹਿਬ ਦਾ ਤੋੜੂ, ਉਹਦੀਆਂ ਲੱਤਾਂ ਤੋੜਾਂਗੇ।
ਸਾਹਿਬ, ਇੱਕ ਮਿੰਟ, ਆਪਣਾ ਦੁਬਾਰਾ ਨਾਮ ਦੱਸ ਦਿਓ। ਆਪਣਾ ਨਾਮ ਦੱਸ ਦਿਓ।
ਮੈਂ ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ, ਜੈ ਵਾਲਮੀਕੀ, ਹਰ ਹਰ ਵਾਲਮੀਕੀ। ਮੈਂ ਤੁਹਾਡਾ ਆਪਣਾ ਬੂਟਾ ਮੁਹੰਮਦ ਤੇ ਅੱਜ ਮੈਂ ਪ੍ਰਭੂ ਵਾਲਮੀਕੀ ਮਹਾਰਾਜ ਜੀ ਦੇ ਮੇਲੇ ਦੇ ਵਿੱਚ ਆਇਆ ਤੇ ਮੈਨੂੰ ਆ ਕੇ ਬੜਾ ਆਨੰਦ ਆਇਆ।
Thank you.